ਰਾਧੇ ਰਾਧੇ। ਇਹ ਹੈ ਪਹਿਲੀ ਤਸਵੀਰ ਬ੍ਰਿੰਦਾਵਨ ਲਈ ਘਰੋਂ ਚੱਲਣ ਦੀ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਵਰਿੰਦਾਵਨ ਧਾਮ। ਪਵਨ ਜੀ, ਸਾਡੇ ਬਾਊ ਜੀ।
ਹਾਂਜੀ।
ਰਾਮਪੁਰਾ ਫੂਲ ਤੋਂ ਵਰਿੰਦਾਵਨ ਨੂੰ ਚੱਲੇ ਆ ਜੀ। ਆਹ ਰਾਮਪੁਰਾ ਫੂਲ ਦਾ ਰਿਲਾਇੰਸ ਪੰਪ। ਰਾਧੇ ਰਾਧੇ ਜੀ।
ਰਾਧੇ ਰਾਧੇ ਬਾਊ ਜੀ।
ਰਸਤੇ ਦੇ ਵਿੱਚ ਅਸੀਂ ਰੁਕ ਕੇ ਖਾਧਾ ਖਾਣਾ ਜੀ। ਖਾਣਾ ਖਾਣ ਦੀਆਂ ਤਸਵੀਰਾਂ ਤੇ ਉਸ ਤੋਂ ਬਾਅਦ ਰਸਤੇ ਦੀਆਂ ਤਸਵੀਰਾਂ ਜਾਂਦੇ ਹੋਏ ਤੇ ਗੱਡੀ ਦੇ ਵਿੱਚ ਕੁਝ ਤਸਵੀਰਾਂ ਖਿੱਚੀਆਂ। ਆ ਰੋਡ ਦੇ ਉੱਪਰ ਬੈਨਰ ਜਿਹੜੇ ਲੱਗੇ ਹੁੰਦੇ ਆ, ਉਸ ਤਸਵੀਰਾਂ ਤੇ ਬ੍ਰਿੰਦਾਵਨ ਪਹੁੰਚ ਗਏ ਆ। ਲਓ ਜੀ, ਹੁਣ ਅਸੀਂ ਕਮਰੇ ਦੇ ਵਿੱਚ ਆ ਗਏ, ਹੋਟਲ ਦੇ ਵਿੱਚ। ਇਸ ਹੋਟਲ ਦੇ ਵਿੱਚ ਠਹਿਰੇ ਹੋਏ ਆ। ਇਹ ਕਮਰਾ ਹੈ ਹੋਟਲ ਦਾ ਰੂਮ। ਦੇਖੋ ਜੀ, ਅੰਦਰੋਂ ਐਲ ਸੀ ਡੀ ਵਗੈਰਾ ਲੱਗੀ ਹੋਈ ਤੇ ਪਵਨ ਜੀ ਪਾਣੀ ਪੀਂਦੇ ਹੋਏ ਤੇ ਪਵਨ ਜੀ ਰਾਧੇ ਰਾਧੇ ਲਿਖਾਏ ਆਪਣੇ ਚਿਹਰੇ ਤੇ। ਬਾਊ ਜੀ ਤੇ ਪਵਨ ਜੀ ਬੈਠੇ, ਦੇਖੋ ਰਾਧੇ ਰਾਧੇ ਲਿਖਿਆ। ਤੇ ਹੁਣ ਅਸੀਂ ਗਏ ਕੰਟੀਨ 'ਚ ਖਾਣਾ ਖਾਣ। ਖਾਣਾ ਫਿਰ ਅਸੀਂ ਕੀਤੀਆਂ ਕੁਝ ਹੋਰ ਤਸਵੀਰਾਂ। ਮੈਂ ਆਪਣੀ ਤਸਵੀਰ ਬਾਊਜੀਆਂ ਦੇ ਨਾਲ ਖਿੱਚੀ ਤੇ ਸੈਲਫੀ ਕੀਤੀ। ਤੇ ਲਓ ਜੀ, ਹੁਣ ਤੁਸੀਂ ਦੇਖ ਰਹੇ ਹੋ ਆਰਤੀ ਦਾ ਪ੍ਰੋਗਰਾਮ। ਆਰਤੀ ਹੋ ਰਹੀ ਹੈ। ਇਹ ਆਰਤੀ ਹੋਟਲ ਦੇ ਵਿੱਚ ਹੀ ਇੱਕ ਮੰਦਰ ਬਣਿਆ ਹੋਇਆ ਹੈ, ਉਸ ਵਿੱਚ ਹਰ ਰੋਜ਼ ਸਵੇਰ ਤੇ ਸ਼ਾਮ ਨੂੰ ਹੁੰਦੀ ਹੈ ਜੀ। ਜੈ ਸ਼੍ਰੀ ਰਾਧੇ, ਰਾਧੇ ਰਾਧੇ। ਲਓ ਜੀ, ਜੋ ਇਹ ਵੀਰ ਜੀ ਆਰਤੀ ਕਰ ਰਹੇ ਹਨ, ਇਹ ਪੰਡਤ ਜੀਆਂ ਦੇ ਲੜਕੇ ਹਨ, ਜੋ ਪੰਡਤ ਜੀ ਸਵੇਰੇ ਸਾਡੇ ਨਾਲ ਗੱਡੀ 'ਚ ਜਾਣਗੇ ਚੁਰਾਸੀ ਕੋਸ ਦੀ ਯਾਤਰਾ ਤੇ। ਤੇ ਹੁਣ ਅਸੀਂ ਖਾਣਾ ਖਾਣ ਜਾਵਾਂਗੇ ਕੰਟੀਨ ਦੇ ਵਿੱਚ ਤੇ ਉਸ ਤੋਂ ਬਾਅਦ ਚਲੋ ਚੱਲਦੇ ਹਾਂ ਖਾਣਾ ਖਾਣ। ਲਓ ਜੀ, ਅਸੀਂ ਖਾਣਾ ਖਾਣ ਆ ਗਏ ਕੰਟੀਨ 'ਚ, ਖਾਣਾ ਖਾਧਾ। ਲਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੇ ਪਾਰਟ ਟੂ ਦੇ ਵਿੱਚ।